ਦੁਨੀਆ 'ਚ ਬਹੁਤ ਸਾਰੇ ਲੋਕ Chocolate ਖਾਣ ਦੇ ਸ਼ੌਕੀਨ ਹੁੰਦੇ ਨੇ ਤੇ ਹੁਣ Chocolate ਖਾਣ ਦਾ ਇਹ ਸ਼ੌਕ ਮੱਝਾਂ ਗਾਵਾਂ ਨੂੰ ਵੀ ਪੈਣਾ ਸ਼ੁਰੂ ਹੋ ਗਿਆ ਹੈ। ਇਹਨਾਂ ਨੂੰ ਇਹ ਸ਼ੌਕ ਪਵਾਇਆ ਹੈ ਲੁਧਿਆਣਾ ਦੇ ਪਸ਼ੂ ਵਿਗਿਆਨੀਆਂ ਨੇ, ਜੋ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਲੈ ਕੇ ਭਾਂਤ-ਭਾਂਤ ਦੀਆਂ ਖੋਜਾਂ ਕਰਦੇ ਰਹਿੰਦੇ ਨੇ। ਲੁਧਿਆਣਾ ਦੇ Guru Angad Dev Veterinary and Animal Sciences University ਦੇ ਪਸ਼ੂ ਆਹਾਰ ਵਿਭਾਗ ਦੇ ਵਿਗਿਆਨੀਆਂ ਨੇ ਦੁੱਧ ਦੇਣ ਵਾਲੇ ਪਸ਼ੂਆਂ ਲਈ ਇੱਕ ਖਾਸ ਤਰ੍ਹਾਂ ਦੀ Chocolate ਬਣਾਈ ਹੈ। ਸਾਡੇ ਨਾਲ ਕਿਸਾਨ ਵੀਰ ਨੇ ਆਪਦੇ ਪਿੰਡੋਂ ਸਪੈਸ਼ਲ Chocolate ਜਿਹੜੀ ਹੈਗੀ ਆ ਉਹ ਲੈ ਕੇ ਜਾ ਰਹੇ ਨੇ ਤਾਂ ਕਿ ਆਪਣੇ ਲਵੇਰਿਆਂ ਨੂੰ, ਆਪਣੇ ਪਸ਼ੂਆਂ ਨੂੰ ਇਹ Chocolate ਖਵਾ ਸਕਣ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਤੁਹਾਡਾ?
ਸੰਤੋਖ ਸਿੰਘ ਜੀ।
ਇਹ ਕਿਹੜੇ ਪਿੰਡ ਦੇ ਤੁਸੀਂ?
ਪਿੰਡ ਬੀਰਮੀ ਜੀ।
ਬੀਰਮੀ ਤੋਂ ਆਏ ਆ। ਤੇ ਇਹ ਖਾਸ ਤੁਸੀਂ ਇਹ Chocolate ਲੈਣੀ ਆਏ ਹੋ?
ਹਾਂਜੀ, ਖਾਸ ਇਹੀ ਲੈਣ ਆਏ ਆ ਜੀ। ਇੱਕ ਨਾਲ ਦੇ ਸਾਥੀ ਨੇ ਦੱਸਿਆ ਸੀਗਾ ਵੀ ਇਹ ਬਹੁਤ ਵਧੀਆ ਚੀਜ਼ ਆ, ਵੀ ਗਾਈਆਂ ਨੂੰ ਪਾਉਣ ਨਾਲ ਸਾਡੇ ਵੀ ਗਾਈਆਂ ਦੁੱਧ ਵੀ ਵੱਧ ਦਿੰਦੀਆਂ ਤੇ ਭੁੱਖ ਵੀ ਵੱਧ ਲੱਗ ਰਹੀ ਆ। ਤੇ ਉਹਦੇ ਨਾਲ ਕਹਿੰਦੇ ਸੀ ਵੀ ਹੋਰ ਵੀ ਇਹ ਕਹਿੰਦੇ ਆ ਵੀ ਦੋ ਚਾਰ ਚੀਜ਼ਾਂ ਤੋਂ ਫਾਇਦਾ ਹੁੰਦਾ ਵਾ। ਕੁਛ ਟਾਈਮ ਗਾਈਆਂ ਜਿਹੜੀ ਚੰਗੇ ਖਾਦ ਖੁਰਾਕ ਖਾਂਦੀਆਂ, ਚੰਗਾ ਹਜਮ ਹੁੰਦਾ ਇਹਦੇ ਨਾਲ ਜੀ। ਤੇ ਉਸ ਕਰਕੇ ਫਿਰ ਅੱਜ ਮੈਂ ਸਪੈਸ਼ਲੀ ਪਿੰਡੋਂ ਆਇਆ ਜੀ ਲੈਣ ਇਹ।
ਸਾਡੇ ਨਾਲ ਇਸ ਯੂਨੀਵਰਸਿਟੀ ਦੇ ਪਸ਼ੂ ਆਹਾਰ ਵਿਭਾਗ ਦੇ ਵਿਗਿਆਨੀ ਨੇ ਡਾਕਟਰ ਏ ਪੀ ਐਸ ਸੇਠੀ ਜੀ ਤੇ ਡਾਕਟਰ ਉਦੈਵੀਰ ਸਿੰਘ ਜੀ।
Thank you, ਧੰਨਵਾਦ।
ਸ਼ੁਕਰੀਆ ਜੀ। ਹਾਂਜੀ ਹਾਂਜੀ
ਜੀ ਡਾਕਟਰ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ, ਅੱਜ ਕੱਲ੍ਹ ਜੋ ਕਰੋਨਾ ਮਹਾਮਾਰੀ ਦਾ ਦੌਰ ਚੱਲ ਰਿਹਾ ਹੈ, ਉਹਦੇ ਵਿੱਚ ਲੋਕਾਂ ਦਾ ਕੰਮਕਾਜ ਨਹੀਂ ਹੈਗਾ। ਲੋਕੀ ਜਿਹੜੇ ਹੈਗੇ ਆ, ਜਿਹੜੇ ਮਾਤੜ ਲੋਕ ਨੇ, ਉਹ ਆਪਣੇ ਦੋ ਵੇਲੇ ਦੀ ਰੋਟੀ ਤੋਂ ਆਤਰ ਆਏ ਹੋਏ ਨੇ ਤੇ ਤੁਸੀਂ ਮੱਝਾਂ ਗਾਵਾਂ ਨੂੰ Chocolate ਦੀ ਆਦਤ ਪਾਈ ਜਾ ਰਹੇ ਹੋ।
ਸਰ, ਇਹ ਜਿਹੜੀ Chocolate ਦੀ ਆਦਤ ਨੇ ਸਰ, ਤੁਸੀਂ ਇਹ ਸੋਚੋ ਜਿਹੜਾ ਜਿਹੜੇ ਜਿਹੜੇ ਜਿਹਨਾਂ ਲੋਕ ਅੱਜ ਇਹੋ ਜਿਹੀ ਮਹਾਮਾਰੀ ਦੇ ਵਿੱਚ ਲੋਕ ਬਾਹਰ ਅੰਦਰ ਨਹੀਂ ਜਾ ਸਕਦੇ, ਉਹਨਾਂ ਵਾਸਤੇ ਪੱਠੇ ਲਿਆਉਣੇ ਮੁਸ਼ਕਿਲ ਹੈ, ਉਹਨਾਂ ਵਾਸਤੇ ਦਾਣਾ ਲਿਆਉਣਾ ਮੁਸ਼ਕਿਲ ਹੈ। ਇਹ ਜਿਹੜੀ Chocolate ਹੈ, ਇਹ ਇਹੋ ਜਿਹੀ ਤੱਤਾਂ ਦੇ ਮਿਕਸਚਰ ਹੈਗਾ ਜਿਹੜਾ ਸ ਪੂਰੇ, ਮਤਲਬ ਜੇ ਆਪਾਂ ਮੇਨਟੇਨੈਂਸ ਰਾਸ਼ਨ ਚਾਹੀਦਾ, ਜੇ ਪਸ਼ੂ ਦਾ ਮੇਨਟੇਨੈਂਸ ਚਾਹੀਦਾ, ਤਾਂ ਉਹ ਇਹਦੇ ਨਾਲ ਪੂਰਾ ਹੋ ਜਾਂਦਾ। ਇਹਦੇ 'ਚ ਹਰ ਤੱਤ ਹੈ, ਐਨਰਜੀ ਹੈ, ਪ੍ਰੋਟੀਨ ਹੈ, ਮਿਨਰਲ ਹੈ, ਤਾਂ ਸਾਰੇ ਤੱਤ ਹੈਗੇ ਇਹਦੇ 'ਚ। ਸੋ ਇਸ ਕਰਕੇ ਇਹ ਤਾਂ ਕੰਪਲੀਟ ਫੂਡ ਹੈਗਾ। ਜੇ ਪਸ਼ੂ ਨੂੰ ਜੇ ਆਪਾਂ ਕੋਈ ਹੋਰ ਚੀਜ਼ ਨਹੀਂ ਵੀ ਦੇ ਰਹੇ, ਤਾਂ ਤੁਸੀਂ ਇਹਦੇ ਨਾਲ ਉਹਦੇ ਪਸ਼ੂ ਨੂੰ ਕੰਮ ਕਰ ਪਸ਼ੂ ਦਾ ਜਿਹੜਾ ਦਾਣੇ ਪਾਣੀ ਦਾ ਕੰਮ ਜਿਹੜਾ ਉਹਦਾ ਰਿਕੁਆਇਰਮੈਂਟ ਪੂਰੀਆਂ ਕਰ ਸਕਦੇ ਹੋ। ਵੀ ਜੇ ਜਿਹਦੇ ਮਹਾਮਾਰੀ ਦੇ ਵਿੱਚ ਜਿੱਥੇ ਆਪਾਂ ਕੁਛ ਚੀਜ਼ਾਂ ਨਹੀਂ ਲਿਆ ਸਕਦੇ, ਹੈ ਨਾ, ਹੁਣ ਕਿਤੇ ਬਾਹਰ ਜਾਣਾ ਮੁਸ਼ਕਿਲ ਹੈ, ਅਸੀਂ ਪੱਠੇ ਨਹੀਂ ਲਿਆ ਸਕਦੇ, ਦਾਣਾ ਦਾਣਾ ਮੁੱਕ ਗਿਆ, ਕੀ ਕਰੀਏ ਫਿਰ? ਇਹ ਤੇ ਇਹ Chocolate ਉਦੋਂ ਕੰਮ ਆਉਂਦੀ ਹੈ ਜੀ।
ਤੁਹਾਡੇ ਜ਼ਿਹਨ 'ਚ ਕਿੱਦਾਂ ਇਹ ਖਿਆਲ ਆਇਆ ਕਿ ਤੁਸੀਂ ਇਹ Chocolate ਜਿਹੜੀ ਹੈਗੀ ਆ ਮੱਝਾਂ ਗਾਵਾਂ ਲਈ ਤਿਆਰ ਕਰਨੀ ਹੈ?
ਇਹ ਦੇਖੋ, ਅੱਜ ਦੀ ਨਹੀਂ ਹੈ ਤਿਆਰ, ਇਹ ਤਾਂ ਅਸੀਂ ਬਹੁਤ ਪੁਰਾਣੀ ਤਿਆਰ ਕੀਤੀ ਹੋਈ ਹੈ, ਪੰਦਰਾਂ ਵੀਹ ਸਾਲ ਹੋ ਗਏ ਜੀ ਇਹਨੂੰ ਤਿਆਰ ਕੀਤੇ ਨੂੰ। ਹਾਂਜੀ,
ਪਰ ਲੋਕਾਂ ਨੂੰ ਪਤਾ ਨਹੀਂ ਹੈ ਇਸ ਬਾਰੇ ਜ਼ਿਆਦਾ।
ਨਹੀਂ ਪਤਾ ਹੈਗਾ ਜੀ ਸਭ ਨੂੰ, ਮਤਲਬ ਬਹੁਤਿਆਂ ਨੂੰ ਨਹੀਂ ਪਤਾ ਹੋ ਸਕਦਾ, ਤੁਹਾਡੀ ਗੱਲ ਠੀਕ ਹੈਗੀ ਹੈ, ਪਰ ਇਹ ਤੁਹਾਡੇ ਮੀਡੀਆ ਰਾਹੀਂ ਅਸੀਂ ਅੱਗੇ ਵੀ, ਤੁਸੀਂ ਇਹ ਬੜੀ ਵਧੀਆ ਉਪਰਾਲਾ ਕਰ ਰਹੇ ਹੋ ਜਿਹੜੇ ਲੋਕਾਂ ਨੂੰ ਦੱਸ ਰਹੇ ਹੋ ਇਹਦੇ ਬਾਰੇ, ਸੋ ਇਹ ਵਧੀਆ ਚੀਜ਼ ਹੈ। ਇਸ ਤਰ੍ਹਾਂ ਹੈ ਵੀ ਇਹ ਸਾਡਾ ਜਦੋਂ ਸਾਡਾ ਪਹਿਲੇ ਦਿਮਾਗ 'ਚ ਜ਼ਿਹਨ 'ਚ ਆਇਆ ਉਦੋਂ ਵੀ ਇਹੀ ਆਇਆ ਸੀਗਾ, ਕਿਉਂਕਿ ਕਈ ਵਾਰੀ ਸੁੱਕਾ ਪੈ ਜਾਂਦਾ ਹੈਗਾ, ਕਈ ਵਾਰੀ ਹੜ੍ਹ ਆ ਜਾਂਦੇ ਆ ਜਦੋਂ ਹੈ ਨਾ, ਅਤੇ ਉਹਨਾਂ ਦੇ ਵਿੱਚ ਉਹਨਾਂ ਟਾਈਮਸ ਦੇ ਵਿੱਚ ਫ ਫਾਰਮਰ ਕੋਲ ਕੁਛ ਨਹੀਂ ਹੁੰਦਾ ਦੇਣ ਵਾਸਤੇ, ਸੋ ਉਹਨਾਂ ਦੇ ਸਕਦੇ ਹਾਂ। ਅੱਛਾ, ਕਈ ਵਾਰੀ ਹੁੰਦਾ ਜਿਹੜੀ ਫੀਡ ਹੀ ਵਧੀਆ ਕੁਆਲਿਟੀ ਦੀ ਨਹੀਂ ਹੈਗੀ ਅਤੇ ਉਹਦੇ 'ਚ ਉਹ ਕੀ ਹੁੰਦਾ, ਤੁਸੀਂ ਜਿੰਨੀ ਮਰਜ਼ੀ ਫੀਡ ਦੇਈ ਜਾਓ ਪਸ਼ੂ ਗਰੋ ਨਹੀਂ ਕਰਦਾ। ਸੋ ਜੇ ਅਸੀਂ ਇਹ ਨਾਲ ਰੱਖੀ ਹੁੰਦੀ ਹੈ, ਜਿਹੜੀ ਪਸ਼ੂ ਦੀ ਡੈਫੀਸ਼ੀਐਂਸੀ ਹੁੰਦੀ ਹੈ, ਜਿਹੜੀਆਂ ਭਾ ਘਾਟਾਂ ਹੁੰਦੀਆਂ, ਉਹ ਇਹਨੂੰ ਚੱਟ ਕੇ ਪੂਰੀਆਂ ਕਰ ਲੈਂਦਾ। ਸੋ ਇਹਦਾ ਨਾਂ Chocolate ਕਹਿ ਦਿੱਤਾ, ਬਟ ਇਹ Chocolate ਉਹ Chocolate ਨਹੀਂ ਹੈ ਜਿਹੜੀ ਬੰਦੇ ਖਾਂਦੇ ਹੈਗੇ ਹੈ ਨਾ ਜੀ। ਇਹ Chocolate ਉਹ ਹੈ ਜਿਹੜੀ ਤੱਤ ਪੂਰੇ ਕਰਦੀ ਹੈ ਜਿਹੜੀ।
ਅਸੀਂ ਅਸੀਂ ਡਾਕਟਰ ਉਦੈਵੀਰ ਸਿੰਘ ਚਾਹਲ ਜੀ ਵੱਲ ਆਉਂਦੇ ਹਾਂ। ਡਾਕਟਰ ਸਾਹਿਬ, ਇਹ ਕੀ ਇਹ 'ਚ ਕੀ ਕੀ ਪਾਇਆ ਹੋਇਆ ਹੈ?
दरअसल इसमें आठ तत्व मिले हुए होते हैं। सबसे ज़्यादा सीरा इसमें होता है, नौ सौ एक ईंट तीन किलो की ईंट होती है, इसमें नौ सौ ग्राम सीरा होता है। उसके बाद इसमें आटा मिला होता है, साढ़े चार सौ ग्राम एक ईंट में आटा मिला होता है। ऐसे ही मिनरल मिक्सर साढ़े चार सौ ग्राम इसमें मिनरल मिक्सर मिला होता है। उसके साथ खड़ी, नमक, यूरिया और डी ओ सी और साथ में चावल की पालिश और साथ में कैल्शियम ऑक्साइड और ग्वार गम इसके अंदर मिले होते हैं।
ਜੀ, ਇਹਦਾ ਕੀ ਫਾਇਦਾ ਹੈਗਾ? ਕੋਈ ਨਿਊਟ੍ਰੀਸ਼ਨਸ ਕਿਸ ਤਰ੍ਹਾਂ ਦੀ ਜਿਹੜੀ ਘਾਟ ਹੈ ਇਹਨਾਂ ਜਾਨਵਰਾਂ 'ਚ ਪੂਰੀ ਹੁੰਦੀ ਹੈ ਖਾਣ ਨਾਲ?
जैसे डॉक्टर साहब ने बताया कि इसमें ऊर्जा का ये बहुत ही रिच सोर्स है, इसमें मिनरल मिक्सर बहुत ज़्यादा मिला हुआ होता है, इसमें प्रोटीन की मात्रा बहुत ज़्यादा है। जो भी डेफिशिएंसी चाहे प्रोटीन की है, चाहे ऊर्जा की है, चाहे मिनरल मिक्सर के कारण है, वो सारे की सारी जो कमजोरियां हैं वो इससे दूर हो जाती है। कई बार आपने देखा होगा कि पशु बोलता नहीं है, दोबारा से हीट में नहीं आता है। यदि ये Chocolate खिला दी जाए तो यदि थोड़ी सी डेफिशिएंसी है मिनरल मिक्सर की तो तभी पूरी हो जाती है और पशु तभी से हीट में आ जाता है। तो जो बांझपन की समस्या है वो इससे कई बार दूर हो जाती है। जैसे ही Chocolate दी गई, जैसे प्रोटीन इसमें बहुत ज़्यादा है, ऊर्जा बहुत ज़्यादा है, तो जो दुधारू पशुओं को यदि देते हैं तो आपने देखा होगा कई बार दुधारू पशुओं में ऐसा होता है कि पशु लिसे होने स्टार्ट हो जाते हैं, क्योंकि जो वो नेगेटिव एनर्जी बैलेंस में चले जाते हैं ज़्यादा दूध देने के कारण। यदि उनको ये Chocolate दे दी जाए तो उससे क्या होता है कि पशु का दूध उत्पादन भी बढ़ जाता है।
ਜੀ, ਤੇ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਤੇ ਇਹ ਕੀ ਭਾਅ ਪੈਂਦੀ ਹੈ, ਕਿੰਨੀ ਕੁ ਮਹਿੰਗੀ ਪੈਂਦੀ ਹੈ ਇਹ?
ਸਰ, ਇਹ ਇੱਕ ਸੌ ਵੀਹ ਰੁਪਏ ਦੀ ਤਿੰਨ ਕਿਲੋ ਦੀ ਇੱਟ ਹੈਗੀ ਹੈ ਜੀ, ਮਤਲਬ ਚਾਲੀ ਰੁਪਏ ਕਿਲੋ ਹੈ।
ਜੀ
ਪਰ ਜੇ ਤੁਸੀਂ ਇਹਨੂੰ ਇਹਦੇ ਤੱਤਾਂ ਦੇ ਹਿਸਾਬ ਨਾਲ ਕੰਪੇਅਰ ਕਰੋ, ਇਹ ਤੁਹਾਨੂੰ ਬਹੁਤ ਸਸਤੀ ਪੈਂਦੀ ਹੈ, ਕਿਉਂ ਇਹਦੇ 'ਚ ਪ੍ਰੋਟੀਨ ਵੀ ਬਹੁਤ ਜ਼ਿਆਦਾ, ਐਨਰਜੀ ਬਹੁਤ ਜ਼ਿਆਦਾ, ਮਿਨਰਲ ਮਿਨਰਲਸ ਬਹੁਤ ਹੈਗੇ ਆ।
ਜੀ
ਸੋ ਅਗਰ ਆਪਾਂ ਫੀਡ ਦੇ ਹਿਸਾਬ ਨਾਲ ਇਹਨੂੰ ਕੰਪੇਅਰ ਕਰੀਏ ਤਾਂ ਉਹਨਾਂ ਨਾਲੋਂ ਕਿਤੇ ਸਸਤੀ ਪੈਂਦੀ ਹੈਗੀ ਹੈ ਇਹ।
ਇਹ ਆਪਾਂ ਪੱਠਿਆਂ ਦੀ ਜਗ੍ਹਾ ਇਹ ਸਬਸਟੀਟਿਊਟ ਕਹਿ ਸਕਦੇ ਹਾਂ ਕਿ ਇਹ ਜਿਹੜੇ ਕਿਸਾਨ ਨੇ ਉਹ ਰੂਟੀਨ ਦੇ ਵਿੱਚ ਦੇ ਸਕਦੇ ਆ ਜਾਂ ਕਦੀ ਕਦਾਈ ਇਹਨੂੰ ਦੇਣਾ ਚਾਹੀਦਾ ਹੈ?
ਦੇਖੋ, ਪੱਠਿਆਂ ਦੀ ਪੱਠਿਆਂ ਦੀ ਰਿਪਲੇਸਮੈਂਟ ਨਹੀਂ ਹੈਗੀ, ਕਿਉਂਕਿ ਪੱਠੇ ਜਿਹੜੇ ਆ ਉਹ ਰੇਸ਼ੇ ਦਾ ਸੋਰਸ ਹੁੰਦੇ ਆ, ਇਹਦੇ 'ਚ ਰੇਸ਼ਾ ਨਹੀਂ ਹੈਗਾ, ਠੀਕ ਹੈ ਨਾ। ਪੱਠਿਆਂ ਦੀ ਰਿਪਲੇਸਮੈਂਟ ਤੇ ਨਹੀਂ ਮੈਂ ਕਹਿ ਸਕਦਾ, ਹਾਂ, ਬਟ ਇਹ ਹੈ ਵੀ ਜਿਹੜੇ ਤੱਤ ਜਿਹੜੇ ਪੱਠਿਆਂ ਤੋਂ ਮਿਲਦੇ ਆ ਉਹ ਇਹਦੇ 'ਚ ਮਿਲਣ ਲੱਗ ਜਾਣਗੇ। ਜੇ ਤੁਸੀਂ ਕੋਈ ਰੂਟੀਨ 'ਚ ਦੇਣ ਵਾਸਤੇ, ਰੂਟੀਨ 'ਚ ਅਸੀਂ ਤਾਂ ਕਰਕੇ ਕਹਿੰਦੇ ਜਿਹੜੀ ਫੀਡ ਤੁਸੀਂ ਦੇ ਰਹੇ ਹੋ, ਜੇ ਫੀਡ ਦੇ ਵਿੱਚ ਕੋਈ ਕਮੀ ਹੋਏਗੀ, ਇਹਨੂੰ ਅਸੀਂ ਇਹ ਇਹ ਪਸ਼ੂ ਇਹਨੂੰ ਚੱਟ ਕੇ ਪੂਰਾ ਕਰ ਸਕਦਾ। ਤਾਂ ਹੀ ਅਸਾਂ ਅਸੀਂ ਇਹਦਾ ਨਾਂ ਰੱਖਿਆ ਪਸ਼ੂ ਚਾਟ, ਹੈ ਨਾ ਜੀ। ਇਹਦਾ ਨਾਂ ਹੀ ਤਾਂ ਹੀ ਪਸ਼ੂ ਚਾਟ ਹੈ ਵੀ ਜਿੰਨੀ ਕੋਈ ਕਮੀ ਹੁੰਦੀ ਹੈ ਉਹ ਇਹਨੂੰ ਚੱਟ ਕੇ ਪਸ਼ੂ ਪੂਰਾ ਕਰ ਲੈਂਦਾ ਹੈਗਾ। ਸੋ ਇਹ ਇਹਦੇ ਐਡਵਾਂਟੇਜ ਇਹ ਹੈ। ਬਾਕੀ ਜੇ ਤੁਹਾਡੇ ਕੋਲ ਕੁਝ ਵੀ ਨਹੀਂ ਅਵੇਲੇਬਲ ਹੈਗਾ, ਕੋਈ ਇਹ ਜਿਵੇਂ ਅੱਜ ਕੱਲ੍ਹ ਮਹਾਮਾਰੀ ਦਾ ਟਾਈਮ ਹੈਗਾ, ਉਦੋਂ ਇਹ ਕੰਮ ਪੂਰਾ ਕਰੇਗਾ। ਉਦੋਂ ਤੁਸੀਂ ਇਹਨੂੰ ਸਿਰਫ ਇਹਨੂੰ ਵੀ ਦਿਓਗੇ ਤਾਂ ਵੀ ਕਹੇਗਾ। ਬਸ ਇਹਦੇ 'ਚ ਇੱਕੋ ਹੀ ਚੀਜ਼ ਹੈ ਵੀ ਇਹ ਪਸ਼ੂ ਇਹ ਦੇਖਣਾ ਵੀ ਖਾਏ ਨਾ ਇਹਨੂੰ, ਸੀ ਚੱਟੇ ਇਹਨੂੰ। ਜੇ ਖਾਏਗਾ ਤੇ ਫਿਰ ਉਹ ਖਾਣ ਦੇ ਨਾਲ ਕਈ ਵਾਰੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਇਹਦੇ 'ਚ ਯੂਰੀਆ ਪਾਇਆ ਹੁੰਦਾ, ਫਿਰ ਯੂਰੀਆ ਜ਼ਿਆਦਾ ਹੋ ਜਾਂਦਾ। ਇਸ ਕਰਕੇ ਅਸੀਂ ਕਹਿੰਦੇ ਪਸ਼ੂ ਚਾਟ, ਇਹਨੂੰ ਚੱਟ ਚੱਟਣ ਵਾਸਤੇ ਰੱਖਣਾ ਹੈਗਾ।
ਤੁਸੀਂ ਆਪ ਇੱਥੇ ਤਿਆਰ ਕਰਦੇ ਹੋ ਜਾਂ ਬਾਹਰੋਂ ਵੀ ਕਿਤੋਂ ਤਿਆਰ ਹੁੰਦੀ ਹੈ?
ਨਹੀਂ ਸਰ, ਅਸੀਂ ਇੱਥੇ ਹੀ ਤਿਆਰ ਕਰਦੇ ਹਾਂ, ਆਪ ਹੀ ਤਿਆਰ, ਯੂਨੀਵਰਸਿਟੀ ਆਪ ਹੀ ਤਿਆਰ ਕਰਦੀ ਹੈ, ਯੂਨੀਵਰਸਿਟੀ ਲੈਵਲ 'ਤੇ ਹੀ ਸਾਰਾ ਤਿਆਰ ਹੁੰਦਾ ਅਤੇ ਇਹਦੀ ਹਰ ਕੁਆਲਿਟੀ ਜਿਹੜੀ ਹੈ ਚੈੱਕ ਹੁੰਦੀ ਹੈ। ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ, ਚੈੱਕ ਕੁਆਲਿਟੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਇਹਦੀ, ਠੀਕ ਹੈ ਜੀ।
ਕਿੰਨੇ ਕੁ ਦੀ ਕਿੰਨੇ ਕੁ ਵਿਕ ਜਾਂਦੀ ਹੈ ਤੁਹਾਡੀ ਮਹੀਨੇ ਦੀ?
ਸਰ, ਇਹਦੀ ਕੋਈ ਕੋਈ ਅਸੀਂ ਇਹ ਨਹੀਂ ਕਹਿ ਸਕਦੇ ਇੰਨੀ ਵਿਕ ਜਾਂਦੀ ਹੈ, ਹੈ ਨਾ। ਕਈ ਵਾਰੀ ਤਾਂ ਬਹੁਤ ਜ਼ਿਆਦਾ ਵਿਕ ਜਾਂਦੀ ਹੈ, ਕਈ ਵਾਰੀ ਘੱਟ ਵੀ ਵਿਕਦੀ ਹੈ।
ਕਿੰਨੇ ਕੁ ਕਿਸਾਨ ਲੈ ਕੇ ਜਾਂਦੇ ਨੇ?
ਸਰ, ਇਹਦੀ ਅਸੀਂ ਸਾਲ ਦੇ ਵਿੱਚ ਮੇਰਾ ਖਿਆਲ ਹੈ ਸੱਤ ਅੱਠ ਹਜ਼ਾਰ ਇੱਟ 'ਤੇ ਵੇਚ ਹੀ ਦਿੰਦੇ ਹਾਂ। ਹਾਂਜੀ, ਇੱਥੋਂ ਹੀ ਅਸੀਂ ਸਾਰੀ, ਅਸੀਂ ਕਿਧਰੇ ਭੇਜਦੇ ਨਹੀਂ, ਇੱਥੋਂ ਹੀ ਜਿਹੜੇ ਫਾਰਮਰ ਆ ਕੇ ਲੈ ਕੇ ਜਾਂਦੇ ਉਹੀ ਲੈ ਕੇ ਜਾਂਦੇ। ਸਾਡੀ ਕੋਈ ਇਹੋ ਜਿਹੀ ਮਾਰਕੀਟਿੰਗ ਵਾਲਾ ਸਿਸਟਮ ਨਹੀਂ, ਅਸੀਂ ਮਾਰਕੀਟ ਕਰੀਏ ਇਹਨੂੰ ਹੁਣ ਜਾ ਕੇ।
ਅੱਛਾ, ਵੈਸੇ ਵੀ ਦੇਖਿਆ ਕਿ ਬਹੁਤ ਸਾਰੇ ਲੋਕ Chocolate ਖਾਣ ਦੇ ਬੜੇ ਸ਼ੌਕੀਨ ਹੁੰਦੇ ਨੇ, ਉਹਨਾਂ ਨੂੰ ਕਹਿ ਸਕਦੇ ਲੱਤ ਪੈ ਜਾਂਦੀ ਹੈ। ਕੀ ਇਹਨਾਂ ਜਾਨਵਰਾਂ ਨੂੰ ਵੀ ਲੱਤ ਪੈ ਜਾਂਦੀ Chocolate ਖਾਣ ਦੀ?
ਨਹੀਂ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੈਗੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕੋਈ ਲੱਤ ਨਹੀਂ ਪੈਂਦੀ, ਕਿਉਂਕਿ ਮੈਂ ਫਿਰ ਉਹੀ ਕਹਿ ਰਿਹਾ, ਇਹਦਾ ਨਾਂ ਹੀ Chocolate ਹੈਗਾ, ਹੈ ਨਾ, ਬਟ ਇਹਦੇ 'ਚ ਉਹ Chocolate ਵਾਲੇ ਗੁਣ ਨਹੀਂ ਹੈਗੇ, ਇਹਦੇ 'ਚ ਗੁਣ ਹੈਗੇ ਫੀਡ ਵਾਲੇ। ਸੋ ਇਸ ਕਰਕੇ ਜਿਹੜੀ ਫੀਡ ਦੇ ਵਿੱਚੋਂ ਕਮੀ ਹੈਗੀ ਹੈ ਉਹ ਇਹ ਪੂਰੀ ਕਰਦੀ ਹੈਗੀ ਹੈ।
ਮਿੱਠੀ ਹੈ?
ਜੇ ਸ਼ੀਰਾ ਹੈ ਤਾਂ ਮਿੱਠੀ ਤੇ ਹੋਏਗੀ ਹੋਏਗੀ ਜੀ, ਕਿਉਂਕਿ ਅਸੀਂ ਨੌ ਸੌ ਗ੍ਰਾਮ, ਡਾਕਟਰ ਨੇ ਜਿਵੇਂ ਦੱਸਿਆ ਤੁਹਾਨੂੰ, ਨੌ ਸੌ ਗ੍ਰਾਮ ਸ਼ੀਰਾ ਹੈਗਾ ਤਿੰਨ ਕਿਲੋ ਦੇ ਵਿੱਚੋਂ, ਤੇ ਜੇ ਨੌ ਸੌ ਗ੍ਰਾਮ ਸ਼ੀਰਾ ਤੇ ਮਿੱਠਾ ਤੇ ਹੋਏਗਾ ਹੀ ਹੋਏਗਾ।
ਮਤਲਬ ਮੱਝਾਂ ਗਾਵਾਂ ਬੜੇ ਚਾਈਂ ਚਾਈਂ ਖਾਂਦੀਆਂ ਨੇ।
ਬਿਲਕੁਲ ਖਾਂਦੀਆਂ, ਹਾਂਜੀ, ਬਿਲਕੁਲ ਖਾਂਦੀਆਂ ਜੀ, ਹਾਂਜੀ, ਬਿਲਕੁਲ ਜ਼ਰੂਰੀ। ਜਿ ਪਰ ਜਦੋਂ ਮੱਝਾਂ ਗਾਵਾਂ ਸਾਡੇ ਸਾਡੇ ਬੰਦਿਆਂ ਦੇ ਵਿੱਚ ਅਤੇ ਮੱਝਾਂ ਪਸ਼ੂਆਂ ਦੇ ਵਿੱਚ ਇੱਕ ਚੀਜ਼ ਹੁੰਦੀ ਹੈ, ਪਸ਼ੂ ਉਨਾ ਕੁ ਖਾਂਦੇ ਆ ਜਿੰਨਾ ਉਹਨਾਂ ਨੂੰ ਲੋੜ ਹੈ, ਬੰਦੇ ਖਾਂਦੇ ਆ ਬਿਨਾਂ ਲੋੜ ਤੋਂ ਵੀ। ਸੋ ਇਸ ਕਰਕੇ ਇਹਦਾ ਉਹ Chocolate ਵਾਲਾ ਕੰਮ ਨਹੀਂ ਹੈਗਾ, ਜਿੰਨੀ ਇਹਨਾਂ ਨੂੰ ਲੋੜ ਹੈ ਉਨੀ ਕੁ ਇਹਨਾਂ ਨੇ ਚੱਟਣੀ ਹੈ। ਜੇ ਇਹਨਾਂ ਨੂੰ ਜਦੋਂ ਇਹਨਾਂ ਦੀ ਲੋੜ ਪੂਰੀ ਹੋ ਗਈ, ਇਹਨਾਂ ਨੇ ਚੱਟਣਾ ਹਟ ਜਾਣਾ।
ਇਹ ਸਿਰਫ ਮੱਝਾਂ ਗਾਵਾਂ ਨੂੰ ਹੀ ਦੇ ਸਕਦੇ ਆ ਕਿ ਜਿਹੜੇ ਜਿਹੜੇ ਹੋਰ ਪਾਲਤੂ ਜਾਨਵਰ ਹੈਗੇ ਨੇ ਘਰਾਂ 'ਚ ਰੱਖੇ, ਉਹਨਾਂ ਨੂੰ ਵੀ ਇਸ ਖਵਾ ਸਕਦੇ ਆ?
ਨਹੀਂ, ਸਾਰੇ ਸਿਰਫ ਮੱਝਾਂ ਗਾਈਆਂ ਵਾਸਤੇ ਹੈ ਜੀ, ਨਾਲੇ ਉਹ ਵੀ ਛੇ ਮਹੀਨੇ ਤੋਂ ਉੱਤੇ ਵਾਲੇ, ਜਿਹੜੇ ਛੇ ਮਹੀਨੇ ਤੋਂ ਨੀਚੇ ਕਟੂ ਵੱਛੜੇ ਉਹਨਾਂ ਨੂੰ ਨਹੀਂ ਦੇਣੀ, ਛੇ ਮਹੀਨੇ ਤੋਂ ਉੱਤੇ ਜਿਹੜੇ ਪਸ਼ੂ ਹੈ ਉਹਨਾਂ ਨੂੰ ਹੀ ਦੇਣੀ ਹੈਗੀ ਮੱਝਾਂ ਗਾਈਆਂ ਨੂੰ ਜੀ।
ਡਾਕਟਰ ਸਾਹਿਬ, ਇਹਦੀ ਕੋਈ ਕੁਆਂਟੀਟੀ ਵੀ ਫਿਕਸ ਹੁੰਦੀ ਹੈ ਵੀ ਇੰਨੀ ਕੁਆਂਟੀਟੀ 'ਚ ਹੀ ਅਸੀਂ ਦੇ ਸਕਦੇ ਹਾਂ ਜਾਨਵਰਾਂ ਨੂੰ?
ਨਹੀਂ ਸਰ, ਇਹਦੀ ਕੋਈ ਕੁਆਂਟੀਟੀ ਫਿਕਸ ਨਹੀਂ, ਇਹ ਤਾਂ ਅਸੀਂ ਖੁਰਲੀ ਦੇ ਵਿੱਚ ਰੱਖ ਦੇਣੀ ਹੈ। ਜਿੰਨੀ ਪਸ਼ੂ ਨੂੰ ਲੋੜ ਹੈ ਉਹਨੇ ਲੋੜ ਮੁਤਾਬਕ ਚੱਟ ਲੈਣਾ। ਜੇ ਉਹਦੀ ਫੀਡ ਹੀ ਰਿਕੁਆਇਰਮੈਂਟ ਪੂਰੀ, ਫੀਡ ਤੋਂ ਥਰੂ ਰਿਕੁਆਇਰਮੈਂਟ ਪੂਰੀ ਹੁੰਦੀ ਹੈ ਤੇ ਉਹਨੇ ਇਹਨੂੰ ਚੱਟਣਾ ਨਹੀਂ, ਅਤੇ ਜੇ ਫੀਡ ਤੋਂ ਰਿਕੁਆਇਰਮੈਂਟ ਨਹੀਂ ਪੂਰੀ ਹੁੰਦੀ ਉਹਨੇ ਚੱਟ ਲੈਣਾ। ਬਸ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਗਿੱਲੀ ਨਾ ਹੋਵੇ, ਗਿੱਲੀ ਹੋ ਕੇ ਖੁਰੇ ਨਾ, ਖੁਰਲੀ ਦੇ ਵਿੱਚ ਖੁਰਨੀ ਸ਼ੁਰੂ ਨਾ ਹੋ ਜਾਵੇ, ਬਸ ਇਹ ਸੁੱਕੀ ਜਗ੍ਹਾ 'ਤੇ ਪਈ ਹੋਣੀ ਚਾਹੀਦੀ ਹੈ, ਸੁੱਕੀ ਰਹਿਣੀ ਚਾਹੀਦੀ ਹੈ। ਸੋ ਇਸ ਕਰਕੇ ਇਹਦੀ ਕੁਆਂਟੀਟੀ ਕੋਈ ਫਿਕਸ ਨਹੀਂ, ਜਿੰਨੀ ਲੋੜ ਹੈ ਇਹ ਤਿੰਨ ਕੁ ਮਹੀਨੇ ਬਾਅਦ ਆਪਾਂ ਨੂੰ ਰਿਪਲੇਸ ਕਰ ਦੇਣੀ ਚਾਹੀਦੀ ਹੈ ਬਸ, ਜੇ ਬਹੁਤੀ ਬਹੁਤੀ ਲੋੜ ਪਵੇ ਤਾਂ। ਇੰਨੀ ਗੱਲ ਹੈਗੀ ਹੈ ਜੀ।
ਜਿਹੜੀ ਇੱਕ ਇੱਟ ਹੈ ਉਹ ਕਿੰਨੇ ਕਿਲੋ ਦੀ ਹੈ?
ਤਿੰਨ ਕਿਲੋ, ਤਿੰਨ ਕਿਲੋ ਦੀ।
ਤਿੰਨ। ਤੇ ਇੱਕ ਕਿੰਨੇ ਕਿੰਨਾ ਸਮਾਂ ਨਿਕਲ ਜਾਂਦਾ ਇੱਕ ਜਾਨਵਰ ਦੇ ਲਈ ਇਹ?
ਦੇਖੋ, ਜੇ ਫੀਡ ਦੀ ਕੁਆਂਟੀਟੀ ਕੁਆਲਿਟੀ ਮਾੜੀ ਹੈ ਤੇ ਇਹ ਬਹੁਤ ਕੀ ਕਹਿੰਦੇ ਛੇਤੀ ਖਤਮ ਖਤਮ ਹੋ ਜਾਏਗੀ। ਜੇ ਫੀਡ ਦੀ ਕੁਆਲਿਟੀ ਬਹੁਤ ਵਧੀਆ ਤੇ ਹੋ ਸਕਦਾ ਤਿੰਨ ਮਹੀਨੇ 'ਚ ਪਸ਼ੂ ਚੱਟੇ ਹੀ ਨਾ ਇਹਨੂੰ, ਉਹਦੀ ਰਿਕੁਆਇਰਮੈਂਟ ਫੀਡ ਦੇ ਥਰੂ ਹੀ ਪੂਰੀ ਹੋ ਜਾਵੇ, ਪੱਠਿਆਂ ਦੇ ਥਰੂ ਪੂਰੀ ਹੋ ਜਾਵੇ। ਸੋ ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ, ਪਰ ਜੇ ਤੁਸੀਂ ਰੱਖਦੇ ਹੋ ਤੇ ਤਿੰਨ ਮਹੀਨੇ ਤੁਹਾਨੂੰ ਤਿੰਨ ਮਹੀਨੇ ਬਾਅਦ ਰਿਪਲੇਸ ਜ਼ਰੂਰ ਕਰ ਦਿਓ, ਅਸੀਂ ਇਹ ਕਹਿੰਦੇ ਹਾਂ।
ਮਤਲਬ ਕਾਫੀ ਲੰਮਾ ਸਮਾਂ ਚੱਲ ਜਾਂਦੀ ਹੈ।
ਹਾਂਜੀ, ਲੰਮਾ ਸਮਾਂ ਚੱਲ ਜਾਂਦੀ, ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ।
ਪਸ਼ੂ ਵੀ ਓਨੀ ਖਾਂਦਾ ਜਿੰਨੀ ਕੁ ਜ਼ਰੂਰਤ ਹੈ, ਇਹ ਨਹੀਂ ਮਤਲਬ ਕਿ ਖਾਈ ਜਾਣਾ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਪਸ਼ੂਆਂ 'ਚ ਅਤੇ ਬੰਦਿਆਂ 'ਚ ਇਹੀ ਫਰਕ ਹੁੰਦਾ, ਬੰਦੇ ਬਿਨਾਂ ਲੋੜ ਤੋਂ ਵੀ ਖਾ ਲੈਂਦੇ, ਪਸ਼ੂ ਲੋੜ ਦੇ ਹਿਸਾਬ ਨਾਲ ਖਾਂਦੇ, ਬਸ ਇਹ ਚੀਜ਼ ਹੈਗੀ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਡਾਕਟਰ ਸਾਹਿਬ, ਤੇ ਬੜੀ ਜਿਹੜੀ ਅਹਿਮ ਜਾਣਕਾਰੀ ਜਿਹੜੀ ਹੈ ਕਿਸਾਨ ਭਰਾਵਾਂ ਦੇ ਲਈ ਤੁਸੀਂ ਸਾਂਝੀ ਕੀਤੀ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ, ਜਿਨ੍ਹਾਂ ਨੇ ਇਹ ਅਹਿਮ ਜਾਣਕਾਰੀ ਪਸ਼ੂਆਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲਿੱਤੀ ਹੈ।
ਜੀ। ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
हाँ, इसके बनाने के लिए किसान भाइयों के लिए डिपार्टमेंट में हमारे पशु आहार विभाग में ट्रेनिंग की फैसिलिटी भी है। यदि कोई भी किसान भाई खुद अपने घर पे ये ईंट बनाना सीखना चाहता है तो ये डिपार्टमेंट में आके पाँच दिन का hand on training in animal nutrition training program है, वो आए पाँच दिन के लिए सीखे। इसके अलावा जो डिपार्टमेंट की दूसरी फैसिलिटीज है, जैसे मिनरल मिक्सर है, बाईपास फैट बनाया जा रहा है, वो सारे के सारे तरीके किसान भाई को अपने उसके खुद के हाथ द्वारा बना के दिखाए जाएंगे, जिससे कि वो अपने पशुओं के लिए खुद घर पे भी तैयार कर सकता है और यदि ज़्यादा मात्रा में उसकी कैपेसिटी तैयार करने की है तो इसको बेच के वो ज़्यादा मुनाफा भी कमा सकता है।
ਇਹ ਫ੍ਰੀ ਆਫ ਕੋਰਸ ਜਿਹੜਾ ਫ੍ਰੀ ਆਫ ਕਾਸਟ ਕੋਰਸ ਕਰਾਉਂਦੇ ਹੋ ਜੀ ਇਹ?
नहीं नहीं, इसकी कुछ जेन्युइन सी फीस है।
ਤਿੰਨ ਹਜ਼ਾਰ ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਇਆ ਫੀਸ ਹੈ ਜੀ, ਤਿੰਨ ਹਜ਼ਾਰ ਰੁਪਇਆ ਫੀਸ ਹੈਗੀ ਹੈ ਪੰਜ ਦਿਨ ਦੇ ਕੋਰਸ ਦੀ ਜੀ।
ਜੀ ਜੀ, ਚਲੋ ਬਹੁਤ ਵਧੀਆ ਗੱਲ ਦੱਸੀ ਜੀ ਕਿ ਕਿਸਾਨ ਭਰਾ ਟ੍ਰੇਨਿੰਗ ਲੈ ਕੇ ਉਹ ਘਰੇ ਹੀ Chocolate ਬਣਾ ਸਕਦੇ ਨੇ, ਹੈ ਨਾ, ਆਪਣੇ ਪਸ਼ੂਆਂ ਨੂੰ ਖਵਾ ਸਕਦੇ ਹਨ।
ਠੀਕ,
ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ, ਠੀਕ ਹੈ ਜੀ, thank you.
ਜੀ, ਸ਼ੁਕਰੀਆ ਜੀ।
Thank you, thank you.
ਇਹ ਸਨ ਲੁਧਿਆਣਾ ਦੇ Guru Angad Dev Veterinary and Animal Sciences University ਦੇ ਪਸ਼ੂ ਆਹਾਰ ਵਿਭਾਗ ਦੇ ਵਿਗਿਆਨੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇਹਨਾਂ ਮੱਝਾਂ ਗਾਵਾਂ ਦੇ ਲਈ Chocolate ਤਿਆਰ ਕੀਤੀ ਹੈ, ਜੋ ਇਹਨਾਂ ਪਸ਼ੂਆਂ ਦੀ ਡੈਫੀਸ਼ੀਐਂਸੀ ਜੋ ਹੈ, ਕਿਸੇ ਕਿਸਮ ਦੀ ਜਿਹੜੀ ਘਾਟ ਹੈ, ਉਹ ਪੂਰੀ ਕਰਦੀ ਹੈ ਤੇ ਜਿਹਦੇ ਨਾਲ ਜਿਹੜੇ ਪਸ਼ੂ ਨੇ ਇਹ ਬਿਮਾਰੀਆਂ ਤੋਂ ਬਚੇ ਰਹਿੰਦੇ ਨੇ ਤੇ ਦੁੱਧ ਵੀ ਵੱਧ ਦਿੰਦੇ ਨੇ। ਲੁਧਿਆਣਾ ਤੋਂ ਆਪਣੇ ਸਹਿਯੋਗੀ ਤੇ ਕੈਮਰਾਮੈਨ ਮੁਹੰਮਦ ਸੁਹਰਾਬ ਦੇ ਨਾਲ ਮੈਂ Varinder Kumar, S M Z news, Ludhiana.